ਆਖੇ ਲੱਗ ਮਾਰੇ ਸਾਨੂੰ ਚੰਦਰੀ ਨਨਾਣ ਦੇ, ਕੁੰਜੀਆਂ ਸੰਭਾਲ ਸਾਨੂੰ ਪੇਕਿਆਂ ਨੂੰ ਜਾਣ ਦੇ। ਆਖੇ ਲੱਗ ਮਾਰੇ ਸਾਨੂੰ ਚੰਦਰੀ ਨਨਾਣ ਦੇ, ਕੁੰਜੀਆਂ ਸੰਭਾਲ ਸਾਨੂੰ ਪੇਕਿਆਂ ਨੂੰ ਜਾਣ ਦੇ। ਨਿੱਕੀ ਨਿੱਕੀ ਗੱਲ ਉੱਤੇ ਰੁੱਸ ਰੁੱਸ ਜਾਨੀ ਏ, ਨੀ ਕਿਹੜਾ ਤੇਰੇ ਫੱਟ ਵੱਜਾ ਕੁੰਜੀਆਂ ਫੜਾਉਣੀ ਏ। ਨਿੱਕੀ ਨਿੱਕੀ ਗੱਲ ਉੱਤੇ ਰੁੱਸ ਰੁੱਸ ਜਾਨੀ ਏ, ਨੀ ਕਿਹੜਾ ਤੇਰੇ ਫੱਟ ਵੱਜਾ ਕੁੰਜੀਆਂ ਫੜਾਉਣੀ ਏ। ਪੇਕੇ ਜਦੋਂ ਤੁਰ ਗਈ ਪਿੱਛੋਂ ਮੱਖੀਆਂ ਉਡਾਵੇਂਗਾ, ਪਿਆ ਤੂੰ ਗੁਆਂਢਣਾਂ ਨੂੰ ਘਰ ਵੇ ਲੁਟਾਵੇਂਗਾ। ਪੇਕੇ ਜਦੋਂ ਤੁਰ ਗਈ ਪਿੱਛੋਂ ਮੱਖੀਆਂ ਉਡਾਵੇਂਗਾ, ਪਿਆ ਤੂੰ ਗੁਆਂਢਣਾਂ ਨੂੰ ਘਰ ਵੇ ਲੁਟਾਵੇਂਗਾ। ਤੇਰੇ ਜਿਹੇ ਮਜਾਜੀਆਂ ਨੂੰ ਅਸੀਂ ਨਹੀਂ ਸਿਆਣਦੇ, ਕੁੰਜੀਆਂ ਸੰਭਾਲ ਸਾਨੂੰ ਪੇਕਿਆਂ ਨੂੰ ਜਾਣ ਦੇ। ਤੇਰੇ ਜਿਹੇ ਮਜਾਜੀਆਂ ਨੂੰ ਅਸੀਂ ਨਹੀਂ ਸਿਆਣਦੇ, ਕੁੰਜੀਆਂ ਸੰਭਾਲ ਸਾਨੂੰ ਪੇਕਿਆਂ ਨੂੰ ਜਾਣ ਦੇ। ਜੱਗ ਦੇ ਦਿਖਾਵੇ ਲਈ ਮੈਂ ਧੱਫਾ ਇੱਕ ਮਾਰਿਆ, ਭੈਣਾਂ ਪਰਦੇਸਣਾਂ ਦਾ ਸੀ ਰੋਸਾ ਮੈਂ ਉਤਾਰਿਆ। ਜੱਗ ਦੇ ਦਿਖਾਵੇ ਲਈ ਮੈਂ ਧੱਫਾ ਇੱਕ ਮਾਰਿਆ, ਭੈਣਾਂ ਪਰਦੇਸਣਾਂ ਦਾ ਰੋਸਾ ਸੀ ਉਤਾਰਿਆ। ਐਵੇਂ ਮੁੱਚੀ ਮਾਰੇ ਦਾ ਤੂੰ ਸੱਚ ਕਹੀ ਜਾਨੀ ਏ, ਕਿਹੜਾ ਤੇਰੇ ਫੱਟ ਵੱਜਾ ਕੁੰਜੀਆਂ ਫੜਾਉਣੀ ਏ। ਐਵੇਂ ਮੁੱਚੀ ਮਾਰੇ ਦਾ ਤੂੰ ਸੱਚ ਕਹੀ ਜਾਨੀ ਏ, ਕਿਹੜਾ ਤੇਰੇ ਫੱਟ ਵੱਜਾ ਕੁੰਜੀਆਂ ਫੜਾਉਣੀ ਏ। ਸਾਨੂੰ ਤੂੰ ਬਣਾ ਲਿਆ ਨਨਾਣ ਦਾ ਖਿਡੌਣਾ ਵੇ, ਪੇਕੇ ਤੁਰ ਚੱਲੀ ਹੁਣ ਮੁੜ ਕੇ ਨਹੀਂ ਆਉਣਾ ਵੇ। ਸਾਨੂੰ ਤੂੰ ਬਣਾ ਲਿਆ ਨਨਾਣ ਦਾ ਖਿਡੌਣਾ ਵੇ, ਪੇਕੇ ਤੁਰ ਚੱਲੀ ਹੁਣ ਮੁੜ ਕੇ ਨਹੀਂ ਆਉਣਾ ਵੇ। ਆਈ ਵੀ ਜੇ ਆਉਂਗੀ ਕਢਾ ਕੇ ਹਾੜੇ ਮਾਣ ਦੇ, ਕੁੰਜੀਆਂ ਸੰਭਾਲ ਸਾਨੂੰ ਪੇਕਿਆਂ ਨੂੰ ਜਾਣ ਦੇ। ਆਈ ਵੀ ਜੇ ਆਉਂਗੀ ਕਢਾ ਕੇ ਹਾੜੇ ਮਾਣ ਦੇ, ਕੁੰਜੀਆਂ ਸੰਭਾਲ ਸਾਨੂੰ ਪੇਕਿਆਂ ਨੂੰ ਜਾਣ ਦੇ। ਹੁਣੇ ਹੀ ਕੱਢਾਂ ਲਿਆ ਹਾੜੇ ਰੋਸਿਆਂ ਨੂੰ ਜਾਣ ਦੇ, ਨੀ ਜਿੰਦਰੇ ਨਾ ਮਾਰ ਜਾਈਂ ਲੇਖਾਂ ਤਾਈਂ ਮਾਣ ਦੇ। ਹੁਣੇ ਹੀ ਕੱਢਾਂ ਲਿਆ ਹਾੜੇ ਰੋਸਿਆਂ ਨੂੰ ਜਾਣ ਦੇ, ਨੀ ਜਿੰਦਰੇ ਨਾ ਮਾਰ ਜਾਈਂ ਲੇਖਾਂ ਤਾਈਂ ਮਾਣ ਦੇ। ਕੁੰਜੀਆਂ ਸੰਭਾਲ ਸਾਨੂੰ ਪੇਕਿਆਂ ਨੂੰ ਜਾਣ ਦੇ, ਜਿੰਦਰੇ ਨਾ ਮਾਰ ਜਾਈਂ ਲੇਖਾਂ ਤਾਈਂ ਮਾਣ ਦੇ। ਵੇ ਕੁੰਜੀਆਂ ਸੰਭਾਲ ਸਾਨੂੰ ਪੇਕਿਆਂ ਨੂੰ ਜਾਣ ਦੇ।